ਮੇਰਾ ਨਾਮ ਬਲਵੀਰ ਸਿੰਘ ਮੈਂ ਛ ਪਚਮਾਚ ਪਿਛਲੇ 40 45 ਸਾਲ ਤੋਂ ਪ੍ਰੈਕਟਿਸ ਕਰ ਰਿਹਾ ਹਾਂ ਪ੍ਰਾਈਵੇਟ ਪ੍ਰੈਕਟਿਸ ਕਲੀਨਿਕ ਮੇਰਾ ਔਰ ਕਲ ਡਿਕਰ ਲਾ ਸਾਰਾਂ ਸਾਰਾਂ ਤਰੀਕੇ ਤੇ ਉਹ ਜਿਵੇਂ ਮੈਂ ਕਲੀਨਿਕ ਤੇ ਆਉਣਾ 11:00 ਵਜੇ ਆਉਣਾ ਸਵੇਰੇ ਤੇ ਮੈਂ ਫਿਰ ਮੁੜ ਕੇ ਸਾਰਾ ਦਿਨ ਉੱਥੇ ਰਹੇ ਸ਼ਾਮੀ 6:00 ਵਜੇ ਆ ਤੇ ਬਾਰੋਂ ਜਿੰਦਰਾ ਖੋਲ ਕੇ ਜਦੋਂ ਮੈਂ ਅੰਦਰ ਆਇਆ ਤੇ ਵੇਖਿਆ ਵੀ ਜਿਹੜਾ ਅੰਦਰਲਾ ਦਰਵਾਜ਼ਾ ਵੇੜੇ ਦਾ ਅੰਦਰ ਐਂਟਰੀ ਜਰ ਸੇ ਹੁੰਦੀ ਹੈ ਉਹਦਾ ਕੁੰਡਾ ਟੁੱਟਿਆ ਸੀ ਜਿੰਦਰਾ ਬਾੜਕੇ ਚਲੇ ਸੁਟਿਆ ਤੇ ਮੈਂ ਆਖਿਆ ਵੀ ਕੋਈ ਵਾਰਦਾਤ ਹੋ ਗਈ ਹੈ ਜਿਹੜਾ ਕਿਸੇ ਨੇ ਇਦਾਂ ਕੋਈ ਚੋਰੀ ਆ ਅੰਦਰ ਆਇਆ ਤੇ ਫਿਰ ਮੈਂ ਅੰਦਰ ਦਾ ਕਮਰੇ ਜਗਾ ਸਟੋਰ ਵੇਖਿਆ ਤੇ ਉੱਥੇ ਜਿਹੜੀਆਂ ਲੋਹੇ ਦੀਆਂ ਅਲਮਾਰੀਆਂ ਉਹਨਾਂ ਦੇ ਜਿੰਦਰੇ ਟੁੱਟੇ ਪਏ ਆ ਤੇ ਉਹ ਸਰਗੇ ਦੇ ਨਾਲ ਤੋੜ ਕੇ ਉਹਨਾਂ ਨੂੰ ਤੇ ਮਤਲਬ ਵੰਗੇ ਢਡੇ ਕੀਚਿਆ ਸੇ ਦਰਵਾਜੇ ਖੋਲੇ ਤੇ ਕੁਝ ਜਿਹੜੇ ਜੁਐਲਰੀ ਦੇ ਬਾਕਸ ਐ ਉਹ ਖਿਲਰੇ ਆ ਕੱਪੜੇ ਸਾਰੇ ਖਿਲਰੇ ਵਿੱਚੋਂ ਕੱਢ ਕੇ ਲਫਾਫੇ ਜਿਹੜੇ ਪੇਪਰ ਆ ਕੋਈ ਛੋਟੇ ਮੋਟੇ ਜ਼ਰੂਰੀ ਕਾਗਜ਼ ਉਹ ਸਾਰੇ ਖਿਲਰੇ ਪਏ ਆ ਕੋਈ ਪਾਟੇ ਪਏ ਤੇ ਕੱਪੜੇ ਸਾਰੇ ਕੜ ਕੜ ਬਾਹਰ ਸੁੱਟਿਆ ਤੇ ਝੋਲ ਮਾਰੀਆਂ ਤਿੰਨ ਉਹਨਾਂ ਦੇ ਜਿੰਦਰੇ ਸਾਰਿਆਂ ਦੇ ਟੁੱਟੇ ਆ ਤੇ ਦਰਵਾਜੇ ਜਿਹੜੇ ਉਹ ਵੰਗੇ ਕੀਤੇ ਆ ਤੇ ਜਦੋਂ ਵੇਖਿਆ ਵੀ ਉਹ ਜੁਐਲਰੀ ਵਾਲੀ ਅਸੀਂ ਵੇਖਿਆ ਵੀ ਇਹ ਸਾਰੇ ਬਕਸੇ ਵੇਲੇ ਆ ਤੇ ਵਾਈਫ ਮੇਰੀ ਉੱਥੇ ਤੇ ਲੜਕਾ ਮਰਸਾ ਰਹਿੰਦੇ ਉਹਨਾਂ ਨੂੰ ਮੈਂ ਫੋਨ ਕੀਤਾ ਵੀ ਜੈਦਾ ਆਪਣੇ ਚੋਰੀ ਹੋ ਗਈ ਆ ਤੇ ਇਹ ਜਿਹੜੇ ਬਕਸੇ ਆ ਜਿਹਦਾ ਬਿਗਾਣਿਆਂ ਦੇ ਬਕਸੇ ਆ ਜੁਐਲਰੀ ਦੇ ਇਹ ਖਾਲੀ ਆ ਜਿਹੜਾ ਛੁੱਟਿਆ ਪਾੜ-ਪਾੜ ਕੇ ਉਹ ਕਹਿੰਦਾ ਵੀ ਆਪਣਾ ਤੇ ਇਸ ਬਈ ਇਹਨਾਂ ਵਿੱਚ ਜੁਐਲਰੀ ਸੀ ਕਿ ਗਨੇ ਆ ਵਿਆਹ ਚ ਅਜੀ ਦੇ ਜਿਹੜੇ ਪਹਿਲਾਂ ਕੁੜੀ ਦੇ ਵੀ ਸਾਡੀ ਨੌਂ ਦੇ ਵੀ ਤੇ ਇਹਦੇ ਮੇਰੀ ਵਾਈਫ ਦੇ ਵੀ ਅਵਤਾਰਪੁਰੇ ਦਾ ਨਾਮ ਹੈ ਤੇ ਉਹ ਸਾਰੇ ਜਦੋਂ ਵੀ ਹੁਣ ਗਨੇ ਪਾਉਣ ਦਾ ਤੇ ਰਵਾਜ ਵੀ ਘਟਿਆ ਤੇ ਸਾਰੇ ਘਰੇ ਪਏ ਸੀਗੇ ਤੇ ਉਹ ਫਿਰ ਇਹਨਾਂ ਦੱਸਿਆ ਵੀ ਉਹ ਕਾਫੀ ਮਾਤਰਾ ਚ ਸਾਡੇ ਜਿਹੜੇ ਆ ਪਿਛਲੇ 10-20 ਸਾਲਾਂ ਤੋਂ ਪਏ ਆ ਤੇ ਉਹ ਸਾਰੇ ਲੈ ਕੇ ਗਿਆ ਤੇ ਖਾਲੀ ਜਿਹੜੇ ਡੱਬੇ ਸੁੱਟ ਗਏ ਕਿੰਨਾ ਹੋਊਗਾ ਕਿਨੇ ਕੋਲੇ ਸਮਾਨ ਹੋਵੇ ਇਹ ਅੰਦਾਜ਼ਨ 50 ਢੋਲੇ ਦੇ ਲਗਭਗ ਕੁਝ ਕੈਸ਼ ਵੀਗਾ ਸੀ ਹਾਂ ਤੇ ਸਾਰਾ ਹੀ ਜਿਹੜਾ ਇਹ ਕਿਉਂਕਿ ਅਸੀਂ ਇਹ ਡਿਕਲੇਅਰਡ ਹੈ ਸਾਰਾ ਜਿਹੜਾ 골ਡ ਆ ਇਹ ਆਪਾਂ ਉਧਾਂ ਲੋਰ ਨੰਬਰ ਚ ਨਹੀਂ ਰੱਖਦੇ ਵੀ ਐਵੇਂ ਬਣਾ ਕੇ ਰੱਖ ਛੜਿਆ ਉਹਨੂੰ ਅਸੀਂ ਕੰਟੈਕਟ ਚ ਪੇ ਕਰਦੇ ਹਾਂ ਸਾਰੇ ਜਣੇ ਮੇਰਾ ਲੜਕਾ ਵੀ ਮੇਰੀ ਵਾਈਫ ਵੀ ਮੈਂ ਵੀ ਸਾਡੀ ਨੌਮ ਚਾਹ ਸਾਹਿਬ ਜੁਡੀਸ਼ਰੀ ਦੇ ਉਹ ਵੀ ਸਾਰੇ ਸਾਡੇ ਕੋਲ ਜਿੰਨਾ ਕੋਈ ਚੀਜ਼ ਹੈ ਜਿਹੜੀ ਪਈ ਹੈ ਘਰ ਉਹ ਡਿclareਡ ਹੈ ਕੈਸ਼ ਕੈਸ਼ ਦੋਸਤ ਕਰਕੇ ਜਿਹੜਾ ਹੈਗਾ 골ਡ ਵੀ ਆ ਜਾਂ ਜੁਐਲਰੀ ਆ ਤੇ ਇਹ ਉਹਦਾ ਅੰਦਾਜ਼ਾ ਨਹੀਂ ਗੀਏ ਸਾਰੇ ਕੈਲਕੂਲੇਟਡ ਹੈ ਹਨ ਤੇ ਕੈਸ਼ ਕੋਈ ਜਿੱਦਾਂ ਘਰਾਂ ਚ 2 4 5000 ਰੁਪਏ ਮੈਂ ਸਮਝਦਾ ਵੀ ਇੰਨਾ ਹੋਊਗਾ ਤੇ ਉਹ ਕੋਈ ਜ਼ਿਆਦਾ ਨਹੀਂ ਸਾਡੇ ਕੋਲ ਉਹ ਜਿਹੜਾ ਵਰਤੋਂ ਚ ਹੀ ਉਹਨਾਂ ਕੀ ਉਹ ਜਿਹੜਾ ਅਸੀਂ ਘਰਾਂ ਚ ਰੱਖੀਦਾ ਇਹਨੂੰ ਜਿਆਦਾ ਨਹੀਂ ਆਪਾਂ ਪੁਲਿਸ ਨੂੰ ਸੂਚਨਾ ਦਿੱਤੀ ਕੁਝ ਤਰ੍ਹਾਂ ਉਹ ਆ ਕੇ ਹਾਂਜੀ ਜਦੋਂ ਇਹ ਸਾਰਾ ਕੁਝ ਹੋਇਆ ਤੇ ਵੇਖਿਆ ਸਾਰਾ ਸਮਾਨ ਸਮੋਹਨ ਤੇ ਸਾਨੂੰ ਘੰਟਾ 2 ਘੰਟੇ ਲੱਗੇ ਤੇ ਉਹ ਫੁਟੇਜ ਵੇਖੀ ਕੈਮਰਿਆਂ ਦੀ ਅੰਦਰ ਕੈਮਰਾ ਲੱਗਾ ਮੰਨ ਲਓ ਕਿ ਵੇੜੇ 'ਚ ਇੱਕ ਸਾਡੇ ਬਾਹਰਲੇ ਗੇਟ ਦੇ ਬਾਹਰ ਲੱਗਾ ਉਹਨਾਂ ਦੀ ਵੇਖੀ ਤਾਂ ਉਹਨਾਂ 'ਚ ਕਿਦਾਂ ਉਹ ਬੰਦੇ ਆਉਂਦੇ ਆ ਜਾਂਦੇ ਆ ਦੋ ਜਣੇ ਛਾਲ ਮਾਰਦੇ ਆ ਗੇਟ ਦੇ ਉੱਥੋਂ ਦੀ ਟੱਪ ਕੇ ਆ ਬਾਹਰਲੇ ਜੰਦਰਾ ਨੇ ਉਹਨਾਂ ਨੇ ਸੋੜਿਆ ਤੇ ਅੰਦਰਲਾ ਫੇਰ ਆਣ ਕੇ ਜਦੋਂ ਛੋੜਦੇ ਅੰਦਰਲੇ ਕੈਮਰੇ ਨੇ ਦੱਸਿਆ ਵੀ ਇੰਨਾ ਚਿਰ ਇਹਨਾਂ ਨੂੰ ਕਾਫੀ ਦੇਰ ਲੱਗੀ ਉਹਨੂੰ ਛੋੜਦੇ ਆ ਉਹ ਟੁੱਟਾ ਨਹੀਂ ਉਹ ਉਹ ਕੱਟ ਕੇ ਸਾਰਾ ਤੇ ਉਹ ਕੁੰਡਾ ਜਿਹੜਾ ਉਹ ਕੱਟ ਲਿਸਤਾ ਤੇ ਫਿਰ ਉਹ ਅੰਦਰ ਐਂਟਰ ਹੋਏ ਤੇ ਉਹ ਸਾਰੀ ਫੁਟੇਜ ਜਿਹੜੀ ਆਪਾਂ ਕਰੀਬ 7-8 ਵਜੇ 8:00 ਵਜੇ ਈਮੇਲ ਕਰਤੀ ਇਹਨਾਂ ਨੂੰ ਚਮਕੀ ਪੁਲਿਸ ਚਮਕੀ ਫਟੇ ਮਾਰਦੇ ਕੈਮਰਾ ਫੁਟੇਜ ਫਿਰ 8 ਤੋਂ 9 ਦੇ ਵਿੱਚ ਮੈਂ ਮੈਂ ਇਥੋਂ ਆਪਣੀਆਂ ਗੌਂਡੀ ਨਾਲ ਲੈ ਕੇ ਜੋਤੀ ਸ਼ਰਮਾ ਅਸੀਂ ਤਿੰਨ ਚਾਰ ਜਣੇ ਗਏ ਆ ਤੇ ਉਹਨਾਂ ਨੂੰ ਦੱਸਿਆ ਪਿਆ ਸਾਡੀ ਵਾਰਦਾਤ ਹੋਈ ਹੈ ਤੇ ਉਹਨਾਂ ਨੇ ਦਰਖਾਸਤ ਲੇਖ ਲਈ ਹੈ ਅਸੀਂ ਲੋਕਾਤਾ ਵੀ ਆ ਪੁੱਛਾਦਾ ਏਦਾਂ ਅੰਦਾਜ਼ਨ ਉਦੋਂ ਤੱਕ ਸਾਨੂੰ ਕੋਈ ਜੂਲਰੀ ਦਾ ਵੀ ਨਹੀਂ ਅੰਦਾਜ਼ਾ ਇਥੋਂ ਪੁਲਿਸ ਪੁਲਿਸ ਸਟੇਸ਼ਨ ਇਥੋਂ ਕਿੰਨੀ ਦੂਰ ਹੈ ਪੁਲਿਸ ਸਟੇਸ਼ਨ ਇੱਥੋਂ ਆਪਾਂ ਕਹਿ ਸਕਦੇ ਆ ਏਦਾਂ 500 500 350 300 ਮੀਟਰ 0.5 ਕਿਲੋਮੀਟਰ ਇਹਨਾਂ ਕੋ ਹਾਂਜੀ ਮੇਰਾ ਨਾਮ ਡਾਕਟਰ ਰਾਹੁਲ ਸਿੰਘ ਜੋਸਨ ਹੈ ਜੀ ਮੈਂ ਐਜ਼ ਅ ਸੈਕਟਰੀਸਟ ਵਰਕ ਕਰ ਰਿਹਾ ਹਾਂਜੀ ਇਹ ਮੇਰੇ ਵਾਈਫ ਵਰਕ ਕਰ ਐਜ਼ ਅ ਜੁਡੀਸ਼ੀਅਲ ਮੈਜਿਸਟਰੇਟ ਫਰੀ ਫਰੋਸਪੁਰ ਇਹ ਇੱਕ ਆਲ ਦੀ ਹੈਗੀ ਹੈ ਘਟਨਾ ਆਰਾਊਂਡ 3 ਪੀਐਮ 10 ਵਜੇ ਦਾ ਟਾਈਮ ਤੇ ਉਹਦੇ ਚ ਜੋ ਮਤਲਬ ਸੀਸੀਟੀਵੀ ਚ ਨਜ਼ਰ ਆ ਰਿਹਾ ਹੈ ਕਿ ਦੋ ਮਤਲਬ ਨਕਾਬ ਪੋਸ਼ ਹੈਗੇ ਆ ਵਿਅਕਤੀ ਜਿਹੜੇ ਗੇਟ ਟੱਪ ਕੇ ਅੰਦਰ ਆ ਰਹੇ ਆ ਤੇ ਉਹ मतलब गेट ਜਿਹੜਾ ਹੈਗਾ 메인 ਐਂਟਰੈਂਸ ਹੈ ਘਰ ਦੀ ਉਹ ਲੋਕ ਨਹੀਂ ਤੋੜਦੇ ਅੰਦਰ ਜਿਹੜਾ ਲੋਕ ਹੈ ਉਹਨੂੰ ਤੋੜਦੇ ਆ 7-8 ਮਿੰਟ ਚੋਂ ਤਕਰੀਬਨ ਉਹ ਐਂਟਰ ਕਰ ਜਾਂਦੇ ਆ ਤੇ ਫਿਰ मतलब ਅੰਦਰ ਤੇ ਕੋਈ ਸਾਡੇ ਕੋਲ ਸੀਸੀਟੀਵੀ ਨਹੀਂ ਹੈ ਬਟ ਉਹ ਤੋਂ मतलब ਅ ਅਪਰੋਕਸੀਮੇਟਲੀ 12 ਮਿੰਟ 12 ਮਿੰਟ ਵਿੱਚੋਂ ਸਾਰੀ ਘਟਨਾ ਨੂੰ ਅੰਜਾਮ ਦੇ ਕੇ ਤੇ ਵਾਪਸ ਇੱਕ ਮੋਟਰਸਾਈਕਲ ਸਵਾਰ ਵਿਅਕਤੀ ਹੋਰ ਹੁੰਦਾ ਬਾਹਰ ਉਹਦੇ ਨਾਲ ਉਹ ਬੈਠ ਕੇ ਤੇ ਮੌਕੇ ਤੋਂ ਫਰਾਰ ਹੋ ਜਾਂਦੇ ਨੇ 골ਡ ਹੈਗਾ ਜੀ 51 ਤੋਲੇ ਜਿਹੜਾ ਹੁਣ ਤੱਕ ਅਸੀਂ ਕੈਲਕੂਲੇਟ ਕੀਤਾ ਜੀ ਔਰ ਉਹਨਾਂ ਕੋਲ ਕਿਰਚਾ ਸੀਗੀਆਂ ਜਿਹੜੀਆਂ ਸੀਸੀਟੀਵੀ ਫੁਟੇਜ ਚ ਦਿਖਾਈ ਦਿੰਦੀਆਂ ਵੀ ਉਹਨਾਂ ਕੋਲ ਸਾਨੂੰ ਜੀ ਇਹ ਮਤਲਬ ਜਲਦੀ ਤੋਂ ਜਲਦੀ ਜਿਹੜਾ ਜਸਟਿਸ ਆ ਉਹ ਦਿਲਾਇਆ ਜਾਏ ਔਰ ਸਾਨੂੰ ਦੋਸ਼ੀਆਂ ਨੂੰ ਕੜੀ ਤੋਂ ਕੜੀ ਸਜ਼ਾ ਹੋਵੇ ਔਰ ਪੂਰੀ ਜਿਹੜੀ ਕਰਦੇ ਸੀ ਉਹ ਮੁਬੱਕਰ ਕੇ ਐਸੀ ਲੱਗ ਹਾਂਜੀ ਉਹ ਲੱਗਦਾ ਸੀ ਜਿਵੇਂ ਪੂਰੇ ਪ੍ਰੋਫੈਸ਼ਨਲ ਹੁੰਦੇ ਕਿਉਂਕਿ 15 ਤੋਂ 20 ਮਿੰਟ ਦੇ ਵਿੱਚ ਵਿੱਚ ਹੀ ਸਾਰੀ ਘਟਨਾ ਨੂੰ ਅੰਜਾਮ ਦੇ ਕੇ ਔਰ ਉਹ ਵਾਪਸ ਚਲੇ ਗਏ ਤੇ ਉਸ ਦੇ ਨਾਲ ਕੱਲ ਸ਼ਾਮ ਨੂੰ ਇਨਫੋਰਮੇਸ਼ਨ ਆਈ ਰਾਤ ਉਸ ਵੇਲੇ ਸਰਦਾਰ ਬਲਬੀਰ ਸਿੰਘ ਪੁੱਤਰ ਖੇਮ ਸਿੰਘ ਜੋ ਡਾਕਟਰ ਨੇ ਇੱਥੇ ਉਹਨਾਂ ਦਾ ਕਲੀਨਿਕ ਆ ਤੇ ਉਹਨਾਂ ਨੇ ਦੱਸਿਆ ਕਿ ਸਾਡੇ ਅੱਜ ਦੁਪਹਿਰੇ ਕੋਈ ਬੰਦੇ ਆਣ ਕੇ ਅਣਪਛਾਤੇ ਘਰ ਵੜ ਗਏ ਆ ਤੇ ਬਲਮਾਰੀ ਦੇ ਤਾਲੇ ਟੁੱਟੇ ਆ ਪਰ ਇਹ ਨਹੀਂ ਪਤਾ ਕੀ ਲੈ ਕੇ ਗਏ ਸਵੇਰੇ ਮੁੜ ਕੇ ਫਿਰ ਜਦੋਂ ਰਾਤ ਵੀ ਮੌਕਾ ਵੇਖ ਕੇ ਸਵੇਰੇ ਆ ਕੇ ਪਤਾ ਲੱਗਿਆ ਵੀ ਮੈਂ ਸ਼੍ਰੀਮਤੀ ਪ੍ਰਨੀਤ ਕੌਰ ਦੇ ਜੋ ਜੱਜ ਲੱਗੇ ਨੇ ਉੱਥੇ ਸਰੋਜਪੁਰ ਤੇ ਉਹਨਾਂ ਨੇ ਅਣਕਿਫੇ ਆਪਣਾ ਚੱਕ ਚੁਕ ਕੀਤਾ ਸਾਰੇ ਘਰ ਦਾ ਸਮਾਨ ਵਗੈਰਾ ਉਹ ਆਪ ਇੱਥੇ ਨਹੀਂ ਰਹਿੰਦੇ ਅਮਰਸਾ ਰਹਿੰਦੇ ਆ ਤੇ ਬਵੀਰ ਸਿੰਘ ਇਕੱਲੇ ਇੱਥੇ ਰਹਿੰਦੇ ਸੀ ਕੋਈ ਜੀ ਚੱਕ ਕੇ ਫਿਰ ਉਹਨੂੰ ਪਤਾ ਲੱਗਿਆ ਵੀ ਕੁਝ ਗਹਿਣੇ ਚਲੇ ਗਏ ਆ ਨਾਲ ਕੋਈ ਚਾਂਦੀ ਦੇ ਕੋਈ ਪੰਜ ਤੋੜੇ ਚਲੇ ਗਏ ਤੇ 5000 ਰੁਪਏ ਨਗਦ ਚਲੇ ਗਏ ਆ ਜਿਹਦੇ ਸਬੰਧੀ ਅੱਜ ਮੌਕਾ ਵੇਖ ਕੇ ਤੇ ਤਸਦੀਕ ਪੜਤਾਲ ਸ਼ੁਰੂ ਕੀਤੀ ਆ ਮੁਕੱਦਮਾ ਨੰਬਰ 112 ਦਰਜ ਕੀਤਾ ਗਿਆ ਵਾ ਅਗਲੇ ਪੁਲਿਸ ਨੇ ਜੀ ਸੀਸੀ ਫੁਟੇਜ ਕੇ ਜਿਹੜੇ ਦੋਸ਼ੀ ਆ ਤੁਮ ਜਲਦੀ ਜਲਦੀ ਟ੍ਰੇਸ ਕਰਕੇ ਅਗਲੇ ਕਾਰਵਾਈ ਵਿੱਚ ਲਾਉਂਦੇ ਹਾਂ। ਹੁਣ ਤਾਂ ਕੁਝ ਪਤਾ ਲੱਗਿਆ ਦੋਸ਼ੀ ਬਸ। ਟ੍ਰੇਸ ਹਾਊਟ ਕਰ ਰਹੇ ਹੈ ਜੀ ਅਜੇ ਸੀਸੀਟੀਵੀ ਚੈੱਕ ਕਰ ਰਹੇ ਹੈ। ਉਸ ਤੋਂ ਬਾਅਦ ਜੋ ਲਾਤੋੜਗੇ ਉਹਨਾਂ ਨੂੰ ਬਤਾ ਦੇ। ਕਿੰਨੇ ਕੁ ਦਾ ਜਿਹੜੇ ਜੁਐਲਰੀ ਹੈ ਕਿੰਨਾ ਕੁ ਨੁਕਸਾਨ ਹੋਇਆ। ਉਹਨਾਂ ਨੂੰ ਬਤਾਓ ਕਿ ਦਸਰਮਤਾਂ ਕੋਈ ਪੰਜਾਬ ਕੇ ਟੋੜਨ ਦੀ ਗੱਲ ਕਰਦੇ ਜੀ ਫਿਰ ਵੀ ਜਦੋਂ ਤੁਸੀਂ ਫੜੇ ਜਾਣਗੇ ਉਹਨਾਂ ਤੋਂ ਹੋਰ ਕਲੀਅਰ ਹੋਊਗਾ ਵੀ ਕਿੰਨੇ